दिन ये आए, बार बार दिल ये गाए, बार बार दिन ये आए, बार बार दिल ये गाए, तू जिए हजारों साल, ये मेरी है आरज़ू। Happy birthday to you.
ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਦੇਵੇ। ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਦੇਵੇ। ਲਓ ਕੇ।
दिन ये आए, बार बार दिल ये गाए, बार बार दिन ये आए, बार बार दिल ये गाए, तू जिए हजारों साल, ये मेरी है आरज़ू। Happy birthday to you, happy birthday.
ਔਰ ਅੱਜ ਸਾਡੇ ਸਕਸ਼ਨ ਪੰਜਾਬ ਤੋਂ ਕੇਵਲ ਕ੍ਰਿਸ਼ਨ ਜੀ, ਚੀਫ ਐਡੀਟਰ, ਉਹਨਾਂ ਦਾ ਬਰਥਡੇ ਦੀਆਂ ਬਹੁਤ ਬਹੁਤ ਵਧਾਈਆਂ ਦੇਣਾ ਚਾਹੁੰਦੇ ਹਾਂ। ਔਰ ਅੱਜ ਸਾਰੇ ਭਰਾਵਾਂ ਨੇ ਮੇਰੇ ਨੇ ਮਿਲ ਕੇ, ਗੁਰਮੀਤ ਸਿੰਘ ਬਾਬਾ ਜੀ ਨੇ ਨਿਊ ਇੰਡੀਆ ਤੋਂ, ਔਰ ਰਾਜਕੁਮਾਰ ਰਾਜੂ ਜੀ, ਔਰ ਚੌਹਾਨ ਜੀ, ਔਰ ਮੇਰੇ ਪ੍ਰਦੀਪ ਭਿੰਦਾ ਭਾਜੀ, ਧਰਮਿੰਦਰ ਭਾਜੀ, ਸਾਰਿਆਂ ਨੇ ਰਲ ਮਿਲ ਕੇ ਅੱਜ ਇੱਕ ਕੇਵਲ ਕ੍ਰਿਸ਼ਨ ਜੀ ਨੂੰ ਬਰਥਡੇ ਦੀਆਂ ਵਧਾਈਆਂ ਦਿੱਤੀਆਂ ਔਰ ਬਰਥਡੇ ਦਾ ਕੇਕ ਕੱਟਿਆ ਗਿਆ ਔਰ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਸਾਰੇ ਯਾਰ ਦੋਸਤ ਵੱਲੋਂ। ਔਰ ਮੈਂ ਸਾਰੇ ਯਾਰ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੇਰੇ ਦਫ਼ਤਰ 'ਚ ਆਉਣ ਦਾ। ਔਰ ਬਰਥਡੇ ਦੀਆਂ ਦੁਬਾਰਾ ਫੇਰ ਮੈਂ ਸਾਡੇ ਸਕਸ਼ਨ ਪੰਜਾਬ ਦੇ ਮਾਲਕ ਨੂੰ, ਕੇਵਲ ਕ੍ਰਿਸ਼ਨ ਜੀ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ ਬਰਥਡੇ ਦੀਆਂ। ਔਰ ਮੇਰੇ ਸਾਰੇ ਭਰਾ ਰਲ ਮਿਲ ਕੇ ਹੱਸਦੇ ਵਸਦੇ ਰਹਿਣ ਔਰ ਗੁਰੂ ਮਹਾਰਾਜ ਸਾਰਿਆਂ ਦੀ ਕਿਰਪਾ ਕਰੇ। ਜੈ ਮਾਤਾ ਦੀ, ਜੈ ਮਾਤਾ ਦੀ।